ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਬੁੱਟਰ, ਬਾਈ ਕੋਲ ਚਾਰ ਗਾਵਾਂ ਵਿਕਾਊ ਹਨ। ਜ਼ਿਲ੍ਹਾ ਹੈਗਾ ਜੀ ਮੋਗਾ, ਪਿੰਡ ਬੁੱਟਰ, ਠੀਕ ਹੈ ਜੀ। ਇੱਕ ਮੀਣੀ ਗਾਂ ਵਿਕਾਊ ਹੈ ਜੀ, ਜਿਹਦੇ ਸਿੰਗ ਹੇਠਾਂ ਨੂੰ ਹੁੰਦੇ ਆ, ਠੀਕ ਹੈ ਜੀ। ਤੇ ਤਿੰਨ ਦੂਜੀਆਂ ਗਾਈਆਂ ਵਿਕਾਊ ਆ। ਬਾਈ ਨਾਲ ਫੋਨ ਤੇ ਕੰਟੈਕਟ ਕਰੋ ਜੀ, ਸਕਰੀਨ ਤੇ ਬਾਈ ਦਾ ਨੰਬਰ ਲਾ ਦਾਂਗੇ ਜੀ, ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।